ਦੇ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਭ ਤੋਂ ਪਹਿਲੀ ਇਹ ਗੱਲ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੱਲ੍ਹ ਨੂੰ, ਕੱਲ੍ਹ ਦਾ ਮਤਲਬ ਪੰਦਰਾਂ ਜਨਵਰੀ ਨੂੰ ਸ਼ਾਮ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਮਣੇ ਪੇਸ਼ ਹੋਣਗੇ ਔਰ ਉੱਥੇ ਜੋ ਜੋ ਕਾਰਵਾਈ ਹੋਏਗੀ ਉਹ ਨੈਕਸਟ ਡੇ ਤੁਹਾਨੂੰ ਫਿਰ ਦਿੱਤੀ ਜਾਏਗੀ। ਹੁਣ ਜਿਹੜਾ ਮਸਲਾ ਆਪਾਂ ਪਹਿਲਾਂ ਡਿਸਕਸ ਕਰਨਾ ਆ ਉਹ ਹੈ ਕੈਨੇਡਾ ਵਿੱਚ ਕੁਝ ਬੰਦੇ ਜਿਹੜੇ ਆ ਉਹ ਇੰਡੀਆ ਭੇਜਣ ਦੀਆਂ ਅਫਵਾਹਾਂ ਬਹੁਤ ਚੱਲ ਰਹੀਆਂ, ਉਹਦੇ ਬਾਰੇ ਠੀਕ ਠੀਕ ਜਾਣਕਾਰੀ ਨਹੀਂ ਤੇ ਸਾਡੇ ਕੋਲ ਜਿਹੜੀ ਜਾਣਕਾਰੀ ਹੁਣ ਆਈ ਆ ਉਹਦੇ ਨਾਲ ਤੁਹਾਡੇ ਨਾਲ ਉਹ ਕਰਾਂਗੇ। ਅਗਲੇ ਦੇ ਵਿੱਚ ਜਿਹੜੀ ਤਿੰਨ ਸੌ ਅਠਾਈ ਸਰੂਪ ਹੈ ਮਹਾਰਾਜ ਦੇ, ਉਹਨਾਂ ਬਾਰੇ ਕੁਝ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਇੱਥੇ ਕਰਾਂਗੇ। ਔਰ ਬੇਸਹਾਰਾ ਪਸ਼ੂ ਜਿਹੜੇ ਆ ਸੜਕਾਂ ਤੇ ਫਿਰਦੇ ਆ ਔਰ ਜਿਨ੍ਹਾਂ ਦੇ ਕਰਕੇ ਸੱਤ ਸੌ ਲੋਕ ਜਿਹੜੇ ਅੱਜ ਤੱਕ ਮਰ ਚੁੱਕੇ ਆ, ਔਰ ਸੂਬੇ ਵਿੱਚ ਇਹਦੀਆਂ ਇਹਨੂੰ ਕਿਸ ਤਰ੍ਹਾਂ ਰੋਕਿਆ ਜਾਵੇ ਜਾਂ ਇਹੋ ਜਿਹੀਆਂ ਘਟਨਾਵਾਂ ਨੂੰ ਵਾਪਰਨ ਤੋਂ ਕਿਸ ਤਰ੍ਹਾਂ ਰੋਕਿਆ ਜਾਵੇ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਔਰ ਲੰਡਨ ਦੇ ਵਿੱਚ ਇੱਕ ਗੈਂਗ ਬਣਿਆ ਹੈਗਾ, ਉਹ ਪਾਕ ਗਰੂਮਿੰਗ ਗੈਂਗ ਹੈ, ਉਹਦਾ ਨਾਮ ਪਾਕ ਗਰੂਮਿੰਗ ਗੈਂਗ ਹੈ। ਉਹਦੇ ਵੱਲੋਂ ਛੋਟੀ ਛੋਟੀਆਂ ਕੁੜੀਆਂ ਦੇ ਨਾਲ ਜਬਰ ਜਨਾਹ ਵੀ ਕੀਤਾ ਜਾਂਦਾ, ਉਹਦੇ ਨਾਲ ਸੈਕਸੁਅਲ ਹਰਾਸਮੈਂਟ ਵੀ ਕੀਤੀ ਜਾਂਦੀ ਆ, ਉਹਦੇ ਬਾਰੇ ਤੁਹਾਡੇ ਨਾਲ ਗੱਲ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਉਹ ਚਾਹੁੰਦੇ ਹਾਂ ਆਪਾਂ ਕੈਨੇਡਾ ਦੇ ਵਿੱਚ ਜਿਹੜੀ ਡਿਪੋਰਟ ਕਰਨ ਦੀ ਨੀਤੀ ਆ, ਉਹ ਕੱਚੇ ਬੰਦਿਆਂ ਨੂੰ ਨਵੇਂ ਸਾਲ ਦੇ ਵਿੱਚ ਤਿੰਨ ਪੁਆਇੰਟ ਪਚਾਸੀ ਨੂੰ ਵੀਜ਼ੇ ਇਹ ਦਿੱਤੇ ਗਏ ਆ। ਇੱਕ ਪਾਸੇ ਇਹ ਜਿਹੜੀ ਕੈਨੇਡਾ ਗੌਰਮੈਂਟ ਹੈ, ਜਿਹੜੇ ਉੱਥੇ ਆਪਣੇ ਜਾਂ ਕੋਈ ਵੀ ਕੱਚਾ ਬੰਦਾ ਆ ਉਹਨੂੰ ਉਹ ਜਿਹੜੇ ਵੀਜ਼ੇ ਦੇ ਰਹੇ ਆ ਉਹਨਾਂ ਦੀ ਗਿਣਤੀ ਤਿੰਨ ਪੁਆਇੰਟ ਪਚਾਸੀ ਆ। ਔਰ ਦੋ ਦਸ ਲੱਖ ਬੰਦਿਆਂ ਨੂੰ ਡਿਪੋਰਟ ਕਰਨ ਦਾ ਜਾਣਕਾਰੀ ਆ ਸਾਡੇ ਕੋਲ। ਔਰ ਜੁਲਾਈ ਤੋਂ ਅਕਤੂਬਰ ਦੋ ਹਜ਼ਾਰ ਤੇਈ ਤੱਕ ਛਿਹੱਤਰ ਛਿਹੱਤਰ ਹਜ਼ਾਰ ਜਿਹੜੀ ਆਬਾਦੀ ਆ ਉਹ ਕੈਨੇਡਾ ਵਿੱਚ ਪਹਿਲਾਂ ਨਾਲੋਂ ਘਟ ਗਈ ਆ। ਔਰ ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ। ਔਰ ਵਕਤ ਦੀ ਸਰਕਾਰ ਨਵੀਂ ਨਵੀਂ ਨੀਤੀ ਬਣਾਉਂਦੀ ਰਹਿੰਦੀ ਆ, ਘਟਦੀ ਰਹਿੰਦੀ ਆ, ਉਹ 'ਚ ਤਬਦੀਲੀਆਂ ਕਰਦੀ ਰਹਿੰਦੀ ਆ। ਲੇਕਿਨ ਹਾਲ ਦੀ ਘੜੀ ਕੋਈ ਐਸਾ ਸਾਰਿਆਂ ਨੂੰ, ਪੱਕੇ ਬੰਦਿਆਂ ਨੂੰ ਉੱਥੋਂ ਡਿਪੋਰਟ ਕਰਨਾ ਬਹੁਤ ਮੁਸ਼ਕਲ ਹੈ, ਕਿਉਂਕਿ ਐਸੀ ਉਹਨਾਂ ਦੀ ਨੀਤੀ ਆ ਕੈਨੇਡਾ ਸਰਕਾਰ ਦੀ ਕਿ ਕੋਈ ਵੀ ਬੰਦਾ ਜਿਹਨੂੰ ਉੱਥੇ ਪੀਆਰ ਮਿਲੀ ਆ, ਉਹਨੂੰ ਕਿਸੇ ਵੀ ਹਾਲਤ ਵਿੱਚ ਡਿਪੋਰਟ ਨਹੀਂ ਕੀਤਾ ਜਾ ਸਕਦਾ, ਬਸ਼ਰਤੇ ਕਿ ਉਹਨੇ ਕੋਈ ਕ੍ਰਾਈਮ ਨਾ ਕੀਤਾ ਹੋਵੇ, ਉਹਨੇ ਕੋਈ ਸੀਨੀਅਰ ਤੇ ਕਿਸਮ ਦਾ ਕੋਈ ਭਾਣਾ ਨਾ ਵਰਤਾਇਆ ਹੋਵੇ, ਤਾਂ ਉਹਨੂੰ ਡਿਪੋਰਟ ਨਹੀਂ ਕੀਤਾ ਜਾ ਸਕਦਾ। ਹੁਣ ਇਸ ਤੋਂ ਅੱਗੇ ਜਿਹੜੀ ਗੱਲ ਆਪਾਂ ਡਿਸਕਸ ਕਰਨੀ ਆ, ਉਹ ਹੈ ਜਿਹੜੇ ਤਿੰਨ ਸੌ ਅਠਾਈ ਸਰੂਪ ਹੈ ਮਹਾਰਾਜ ਦੇ, ਉਹ ਕਾਫੀ ਚਿਰ ਤੋਂ ਗੁੰਮ ਹੈ ਔਰ ਉਹਨਾਂ ਬਾਰੇ ਪਹਿਲਾਂ ਡਿਪਾਰਟਮੈਂਟਲ ਇਨਕੁਆਰੀ ਵੀ ਹੋਈ, ਉਹਦੀ ਸਜ਼ਾ ਵੀ ਸ਼ਾਇਦ ਹੋਈ ਜਾਂ ਨਹੀਂ ਹੋਈ, ਲੇਕਿਨ ਇਨਕੁਆਰੀ ਹੋਈ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਉਹ ਇਨਕੁਆਰੀ ਨੂੰ ਵੀ ਅਪਰੂਵ ਕੀਤਾ। ਮਤਲਬ ਕਹਿਣ ਦਾ ਜੇ ਇਨਕੁਆਰੀ ਹੋਈ, ਉਹਦੀ ਅਪਰੂਵਲ ਮਿਲ ਗਈ, ਉਹ ਜਿਸ ਤਰ੍ਹਾਂ ਦੀ ਇਨਕੁਆਰੀ ਹੋਊਗੀ ਉਸੇ ਤਰ੍ਹਾਂ ਦੀ ਉਹਨਾਂ ਨੂੰ ਅਪਰੂਵਲ ਦੇ ਦਿੱਤੀ। ਔਰ ਇਹਦੇ ਲਈ ਇੱਕ ਹੁਣ ਜਿਹੜਾ ਨਵੇਂ ਸਮੇਂ ਦੇ ਵਿੱਚ ਜਿਹੜੀ ਨਵੀਂ ਜਾਣਕਾਰੀ ਆ, ਉਹਦੇ ਲਈ ਇੱਕ ਜਾਂਚ ਟੀਮ ਜਿਹੜੀ ਜਿਹਨੂੰ ਆਪਾਂ ਐਸ I T ਕਹਿੰਦੇ ਆ, ਉਹਦੇ ਉਹ ਉਹ ਜਿਹੜੀ ਆ ਸਥਾਪਿਤ ਕੀਤੀ ਔਰ ਇਹਨਾਂ ਨੇ ਇਕੱਠੇ ਹੋ ਕੇ ਇੱਕ ਡੈਲੀਗੇਸ਼ਨ ਦੇ ਰੂਪ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਆਫਿਸ ਹੈ ਚੰਡੀਗੜ੍ਹ ਦੇ ਸੈਕਟਰ ਪੰਜ ਵਿੱਚ, ਉੱਥੇ ਉਹ ਗਏ, ਉੱਥੇ ਥੋੜਾ ਚਿਰ ਉਹ ਠਹਿਰੇ ਔਰ ਮਾੜੀ ਮੋਟੀ ਜਾਣਕਾਰੀ ਵੀ ਪ੍ਰਾਪਤ ਕੀਤੀ ਹੋਊਗੀ। ਔਰ ਇਸ ਤੋਂ ਇਲਾਵਾ ਜਦੋਂ ਉਹ ਇਹਦੇ ਬਾਰੇ ਦੱਸਿਆ ਜਾ ਰਿਹਾ ਆ ਕਿ ਇਹਦਾ ਪਹਿਲਾ ਕੇਸ ਤਾਂ ਅੰਮ੍ਰਿਤਸਰ ਦੇ ਇਸਲਾਮਾਬਾਦ ਪੁਲਿਸ ਸਟੇਸ਼ਨ ਵਿੱਚ ਦਰਜ ਕਰਵਾਇਆ ਹੋਇਆ ਔਰ ਜਿਹਦੀ ਧਾਰਾ ਜਿਹੜੀ ਆ ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ ਏ, ਇੱਕ ਸੌ ਵੀਹ ਬੀ ਔਰ ਚਾਰ ਸੌ ਪੈਂਹਠ ਤੇ ਚਾਰ ਸੌ ਉਣੰਜਾ ਤੇ ਚਾਰ ਸੌ ਪੈਂਹਠ, ਉਹ ਇਹ ਧਾਰਾਵਾਂ ਜਿਹੜੀਆਂ ਪਹਿਲਾਂ ਹੀ ਦਰਜ ਕਰਵਾ ਹੋ ਚੁੱਕੀਆਂ ਆ। ਹੁਣ ਜਿਹੜੀ ਨਵੀਂ ਉਹ ਜਾਣਕਾਰੀ ਮਿਲ ਰਹੀ ਆ, ਉਹਦੇ ਅਨੁਸਾਰ ਇੱਕ ਐਸ I T ਦਾ ਗਠਨ ਜਿਹੜਾ ਉਹ ਕਰ ਦਿੱਤਾ ਗਿਆ ਆ ਔਰ ਉਹਦੇ ਨਾਲ ਜੋ ਅਗਲੇ ਨਤੀਜੇ ਨਿਕਲਣਗੇ ਉਹ ਫਿਰ ਲੋਕਾਂ ਦੇ ਸਾਹਮਣੇ ਐਸ ਜੀ ਪੀ ਸੀ ਦਾ ਕੰਮ ਹੈ, ਐਸ ਐਸ I T ਦਾ ਕੰਮ ਹੈ, ਉਹ ਸਾਰੀ ਕਾਰਵਾਈ ਜਿਸ ਤਰ੍ਹਾਂ ਦੀ ਵੀ ਹੋਏਗੀ ਉਹ ਲੋਕਾਂ ਸਾਹਮਣੇ ਇਹ ਜਿਹੜੀ ਸਿੱਟ ਬਣਾਈ ਗਈ ਆ ਉਹ ਉਹਦੇ ਬਾਰੇ ਉਹ ਜਾਣਕਾਰੀ ਦੇਵੇਗੀ। ਹੁਣ ਇਸ ਤੋਂ ਇਲਾਵਾ ਜਿਹੜੇ ਬੇਸਹਾਰਾ ਪਸ਼ੂ ਆ, ਤੁਸੀਂ ਅਕਸਰ ਦੇਖਿਆ ਹੋਣਾ ਸੜਕਾਂ ਦੇ ਉੱਤੇ ਬਹੁਤ ਸਾਰੇ ਬੇਸਹਾਰਾ ਪਸ਼ੂ ਆ ਤੁਰੇ ਫਿਰਦੇ ਆ। ਕੋਈ ਗੱਡੀਆਂ ਦੇ ਚੱਲਣ ਵਿੱਚ ਰੁਕਾਵਟ ਹੁੰਦੀ ਆ, ਕਿਤੇ ਦੋ ਪਹੀਆਂ ਵਾਲੇ ਸਕੂਟਰ ਤੇ ਚੱਲਣ ਵਿੱਚ ਰੁਕਾਵਟ ਹੁੰਦੀ ਆ, ਔਰ ਬਹੁਤ ਸਾਰੇ ਜਿਹੜੇ ਆ ਐਕਸੀਡੈਂਟ ਵੀ ਹੋਏ ਹੋਏ ਆ। ਔਰ ਪਿੱਛੇ ਜਿਹੇ ਤੁਹਾਨੂੰ ਸਾਰਿਆਂ ਨੂੰ ਇਹ ਪਤਾ ਹੋਣਾ ਕਿ ਬਹੁਤ ਮਸ਼ਹੂਰ ਗਾਇਕ ਸੀ ਰਾਜਵੀਰ ਜਵੰਦਾ, ਉਹਦੀ ਵੀ ਜਦੋਂ ਹਿਮਾਚਲ ਨੂੰ ਜਾ ਰਿਹਾ ਸੀ ਆਪਣੇ ਮੋਟਰਸਾਈਕਲ ਦੇ ਉੱਤੇ, ਉਹਦੀ ਵੀ ਮੌਤ ਦਾ ਕਾਰਨ ਜਿਹੜਾ ਇਹ ਪਸ਼ੂ ਸਨ। ਕਿਉਂਕਿ ਪਸ਼ੂ ਲੋਕ ਰੱਖ ਦਿੰਦੇ ਆ, ਉਹ ਜੇ ਮਤਲਬ ਦਾ ਹੈਗਾ ਕੋਈ ਲਾਭ ਦਿੰਦਾ ਲੋਕਾਂ ਨੂੰ ਤਾਂ ਉਹਨੂੰ ਰੱਖ ਲੈਂਦੇ ਆ, ਨਹੀਂ ਤਾਂ ਠੋਕ ਵਜਾ ਕੇ ਬਾਹਰ ਕੱਢ ਦਿੰਦੇ ਆ। ਜਿਹੜੇ ਇਦਾਂ ਦੇ ਪਸ਼ੂ ਆ ਉਹ ਲੋਕਾਂ ਦਾ ਜਾਨੀ ਤੇ ਮਾਲੀ ਨੁਕਸਾਨ ਬਹੁਤ ਕਰ ਰਿਹਾ। ਲੇਕਿਨ ਇਹਦੇ ਬਾਰੇ ਨਾ ਤਾਂ ਕਦੀ ਸਰਕਾਰ ਨੇ ਕੋਈ ਯਤਨ ਕੀਤਾ ਔਰ ਨਾ ਹੀ ਸਮਾਜ ਸੇਵੀ ਜਥੇਬੰਦੀਆਂ ਨੇ ਕੋਈ ਆਵਾਜ਼ ਜਿਹੜੀ ਉਠਾਈ। ਹੁਣ ਪਿਛਲੇ ਪੰਜ ਸਾਲਾਂ ਵਿੱਚ ਇਹ ਪਸ਼ੂ ਜਿਹੜੇ ਆ ਸੜਕਾਂ ਤੇ ਤੁਰਦੇ ਫਿਰਦੇ, ਇਹ ਸੱਤ ਸੌ ਲੋਕਾਂ ਨੂੰ ਮਾਰ ਚੁੱਕੇ ਆ, ਔਰ ਸੂਬੇ ਵਿੱਚ ਇੱਕ ਪੁਆਇੰਟ ਪੰਜ ਤੋਂ ਦੋ ਲੱਖ ਤੱਕ ਜਿਹੜੇ ਪਸ਼ੂ ਆ ਇਸ ਵੇਲੇ ਉਹ ਘੁੰਮ ਰਹੇ ਆ ਸੜਕਾਂ ਦੇ ਉੱਤੇ। ਔਰ ਇਹ ਕੋਈ ਛੋਟਾ ਜਿਹਾ ਅੰਕੜਾ ਨਹੀਂ, ਬਹੁਤ ਲੰਬਾ ਅੰਕੜਾ ਆ। ਇਹ ਇਕੱਤੀ ਮਾਰਚ ਤੱਕ ਸੁਪਰੀਮ ਕੋਰਟ ਨੇ ਕਿਹਾ ਆ, ਇਕੱਤੀ ਮਾਰਚ ਤੱਕ ਸਾਰੇ ਤੁਸੀਂ ਗਊਸ਼ਾਲਾ ਬਣਾਓ, ਔਰ ਇਹ ਮਸਲਾ ਜਿਹੜਾ ਆ ਉਹ ਦੋ ਸਾਲ ਦੇ ਵਿੱਚ ਵਿੱਚ ਇਹ ਹੱਲ ਹੋ ਰਿਹਾ ਆ। ਔਰ ਸਮਾਜ ਸੇਵੀ ਜਥੇਬੰਦੀਆਂ ਨੂੰ ਨੇ ਕਿਹਾ ਆ ਕਿ ਇਹੋ ਜਿਹੇ ਮਸਲੇ ਬਿਆਨਬਾਜ਼ੀ ਜਾਂ ਫਾਈਲਾਂ ਦੇ ਨਾਲ ਹੱਲ ਨਹੀਂ ਹੁੰਦੇ, ਇਹੋ ਜਿਹੇ ਮਸਲੇ ਕੁਝ ਕਰਨ ਦੇ ਨਾਲ ਹੱਲ ਹੁੰਦੇ ਆ। ਇਸ ਕਰਕੇ ਸਰਕਾਰ ਨੂੰ ਵੀ ਇਸ ਪਾਸੇ ਹਰਕਤ ਵਿੱਚ ਆਉਣਾ ਚਾਹੀਦਾ ਆ ਔਰ ਇਸ ਜਿਹੜਾ ਮਹੱਤਵਪੂਰਨ ਕੰਮ ਹੈ ਉਹਨੂੰ ਨੇਪਰੇ ਚਾੜ੍ਹਨਾ ਚਾਹੀਦਾ। ਹੁਣ ਜਿਹੜੀ ਲਾਸਟ ਵਿੱਚ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਾ, ਇਹ ਕਾਫੀ ਸਮੇਂ ਤੋਂ ਹੁੰਦੀ ਆ ਰਹੀ ਹੈ। ਤੁਸੀਂ ਦੇਖਿਆ ਹੋਣਾ ਕਿ ਮੁਸਲਮਾਨ ਭਾਈਚਾਰੇ ਦੇ ਵਿੱਚ ਕੁਝ ਗੈਂਗਸਟਰ ਜਾਂ ਸ਼ਰਾਰਤੀ ਅਨਸਰ ਜਾਂ ਉਹਨਾਂ ਨੂੰ ਕ੍ਰਿਮੀਨਲ ਕਹਿ ਲਓ, ਉਹਨਾਂ ਨੇ ਗਰੂਮਿੰਗ ਜਿਹੜੀ ਆ ਗੈਂਗ ਗੈਂਗ ਹੈਗੀ ਆ, ਉਹਦੇ ਨਾਂ ਤੇ ਗਰੂਮਿੰਗ ਰੱਖਿਆ ਉਹਨਾਂ ਨੇ, ਗਰੂਮਿੰਗ ਗੈਂਗ। ਉਹ ਉੱਥੇ ਬਣਾਈਆਂ ਹੋਈਆਂ ਆ, ਇੱਕ ਵੀ ਹੋ ਸਕਦੀ ਆ, ਦੋ ਵੀ ਹੋ ਸਕਦੀਆਂ, ਦਸ ਵੀ ਹੋ ਸਕਦੀ। ਉਹ ਕੀ ਕਰਦੇ ਆ ਕਿ ਜਿਹੜੀਆਂ ਛੋਟੀਆਂ ਛੋਟੀਆਂ ਬੱਚੀਆਂ ਆ ਸਕੂਲ ਜਾਣ ਵਾਲੀਆਂ, ਉਹਨਾਂ ਨੂੰ ਉੱਥੋਂ ਚੁੱਕਦੇ ਆ ਸਕੂਲਾਂ ਤੋਂ ਜਾਂ ਰਸਤੇ ਤੋਂ, ਔਰ ਉਹਨਾਂ ਨੂੰ ਕਿਸੇ ਨਾ ਕਿਸੇ ਸੁਰੱਖਿਅਤ ਥਾਂ ਤੇ ਲੈ ਜਾਂਦੇ ਆ ਔਰ ਉੱਥੇ ਜਾ ਕੇ ਚੁੱਕਣ ਵਾਲਾ ਬੰਦਾ ਵੀ ਆਪ ਵੀ ਰੇਪ ਕਰਦਾ ਕੁੜੀ ਦਾ, ਹੋਰ ਦੋ ਚਾਰ ਸੱਦੇ ਹੁੰਦੇ ਆ, ਉਹ ਵੀ ਰੇਪ ਕਰਦੇ ਆ। ਇਹ ਘਟਨਾਵਾਂ ਜਿਹੜੀਆਂ ਸਮੇਂ-ਸਮੇਂ ਦੇ ਅਨੁਸਾਰ ਹੁੰਦੀਆਂ ਆ ਰਹੀਆਂ ਆ ਔਰ ਜਿਸ ਘਟਨਾ ਦਾ ਮੈਂ ਜ਼ਿਕਰ ਕਰਨ ਲੱਗਾ, ਉਹ ਨਵੀਂ ਤੇ ਤਾਜ਼ਾ ਘਟਨਾ ਹੋਈ ਆ ਲੰਡਨ ਦੇ ਹੰਸਲੋ ਦੇ ਵਿੱਚ। ਹੁਣ ਇਹ ਇਹ ਵਰਤਾਰਾ ਕਿਉਂ ਵੱਧ ਰਿਹਾ ਆ, ਕਿਉਂ ਨਹੀਂ ਵੱਧ ਰਿਹਾ? ਇਹਨਾਂ ਦੇ ਮਾਂ ਪਿਓ ਜਿਹੜੇ ਵੀ ਇਹਨਾਂ ਦੇ ਗਾਰਡੀਅਨ ਹੋਣਗੇ, ਉਹ ਇਹਨਾਂ ਨੂੰ ਇਸ ਪਾਸੇ ਤੋਂ ਰੋਕਣ ਲਈ ਕਿਉਂ ਯਤਨ ਨਹੀਂ ਕਰ ਰਹੇ? ਕਿਉਂਕਿ ਇਹਦੇ ਵਿੱਚ ਤਾਂ ਮੁੰਡਿਆਂ ਦਾ ਵੀ ਬਹੁਤ ਨੁਕਸਾਨ ਹੈ। ਜੇਲ੍ਹਾਂ ਦੇ ਪਿੱਛੇ ਜਾਣਗੇ, ਜੇਲ੍ਹਾਂ ਦੇ ਅੰਦਰ ਬੰਦ ਹੋਣਗੇ, ਪਤਾ ਨਹੀਂ ਕਿੰਨੇ ਕਿੰਨੇ ਸਾਲ ਉਹ ਜੇਲ੍ਹਾਂ ਵਿੱਚ ਆਪਣੀ ਜ਼ਿੰਦਗੀ ਜਿਹੜੀ ਉਹ ਕੱਟਣਗੇ। ਹੁਣ ਕੁੜੀ ਜਿਹੜੀ ਇੱਕ ਪੜ੍ਹਦੀ ਸੀ, ਉਹਦੀ ਉਮਰ, ਸਿੱਖ ਕੁੜੀ ਸੀ, ਉਹਦੀ ਉਮਰ ਚੌਦਾਂ ਸਾਲ ਤੇ ਬੰਦਾ ਜਿਹੜਾ ਕਾਫੀ ਬਜ਼ੁਰਗ ਲੱਗਦਾ ਸੀ। ਔਰ ਇਹ ਇਸ ਨੇ ਇੱਕ ਇਸ ਸਿੱਖਾਂ ਦੀ ਇਸ ਕੁੜੀ ਨੂੰ ਸਕੂਲ ਤੋਂ ਚੁੱਕ ਕੇ ਕਿਸੇ ਹੋਰ ਫਲੈਟ ਦੇ ਵਿੱਚ ਲੈ ਗਿਆ, ਜਿੱਥੇ ਪਹਿਲਾਂ ਹੀ ਉਹਨੇ ਪੰਜ ਛੇ ਬੰਦੇ ਜਿਹੜੇ ਆ ਬਿਠਾ ਕੇ ਰੱਖੇ ਹੋਏ ਸਨ। ਔਰ ਉਹ ਉਹ ਜਦੋਂ ਕੁੜੀ ਉੱਥੇ ਗਈ, ਉਹਨੂੰ ਉੱਥੇ ਚਾਰ ਪੰਜ ਬੰਦਿਆਂ ਨੇ ਰੇਪ ਵੀ ਕੀਤਾ, ਜਿਹੜਾ ਲੈ ਕੇ ਗਿਆ ਸੀ ਉਹਨੇ ਵੀ ਰੇਪ ਕੀਤਾ। ਔਰ ਇਹ ਵੈਸਟ ਲੰਡਨ ਦੀ ਗੱਲ ਹੈ। ਲੇਕਿਨ ਜਦ ਉੱਥੇ ਦੇ ਸਿੱਖਾਂ ਨੂੰ ਪਤਾ ਲੱਗਾ ਤਾਂ ਉਹ ਬੜੀ ਭਾਰੀ ਗਿਣਤੀ ਦੇ ਵਿੱਚ ਉੱਥੇ ਇਕੱਠੇ ਹੋਏ ਔਰ ਉਹਨਾਂ ਨੇ ਇਸ ਕੁੜੀ ਨੂੰ ਬੜੀ ਜ਼ਬਰਦਸਤੀ ਖਿੱਚ ਕੇ ਆਪਣੇ ਕੋਲ ਲਿਆਂਦਾ। ਅਦਰਵਾਈਜ਼ ਉਹ ਬੰਦਾ ਜਿਹੜਾ ਉਹਨੂੰ ਲੈ ਕੇ ਗਿਆ ਸੀ, ਉਹ ਕੁੜੀ ਛੱਡਣ ਨੂੰ ਤਿਆਰ ਹੀ ਨਹੀਂ ਸੀ। ਦੇਖੋ ਕਿੱਡੀ ਹਮਾਕਤ ਹੈ, ਕੋਈ ਇੱਥੇ ਭਲਾਈ ਦਾ ਜ਼ਮਾਨਾ ਹੀ ਨਹੀਂ। ਔਰ ਇੱਕ ਛੋਟੀ ਜਿਹੀ ਬੱਚੀ ਨੂੰ ਅਗਵਾ ਕਰਕੇ ਰੇਪ ਕਰਨਾ ਕਿੱਧਰ ਦੀ ਸਿਆਣਪ ਹੈ? ਇਹ ਜਿਹੜੀਆਂ ਵਾਰਦਾਤਾਂ ਇਹੋ ਜਿਹੀਆਂ ਹੋ ਰਹੀਆਂ, ਇਹ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ। ਅਸੀਂ Ministry of Home Affairs London ਨੂੰ ਬੇਨਤੀ ਕਰਾਂਗੇ ਕਿ ਉਹ ਇਹੋ ਜਿਹੀਆਂ ਘਟਨਾਵਾਂ ਅੱਗੇ ਵਾਸਤੇ ਨਾ ਹੋਣ, ਉਹਨਾਂ ਨੂੰ ਰੋਕਣ ਦੇ ਲਈ ਹਰ ਹੀਲਾ ਵਸੀਲਾ ਜਿਹੜਾ ਉਹ ਸਰਕਾਰੀ ਤੌਰ ਤੇ ਕੀਤਾ ਜਾਣਾ ਚਾਹੀਦਾ ਆ। ਔਰ ਜਿਹੜੇ ਬੰਦਿਆਂ ਨੇ ਰੇਪ ਕੀਤਾ, ਉਹਨਾਂ ਦੀ ਗ੍ਰਿਫਤਾਰੀ ਕਰਕੇ ਉਹਨਾਂ ਵਿੱਚ ਉਹਨਾਂ ਉੱਪਰ ਸਖਤ ਤੋਂ ਸਖਤ ਧਾਰਾਵਾਂ ਲਾ ਕੇ ਉਹਨਾਂ ਨੂੰ ਜੇਲ੍ਹ ਦੀਆਂ ਕਾਲ ਕੋਠੜੀਆਂ ਪਿੱਛੇ ਬੰਦ ਕੀਤਾ ਜਾਣਾ ਚਾਹੀਦਾ ਆ, ਤਾਂ ਕਿ ਇਹੋ ਜਿਹੇ ਸ਼ਰਾਰਤੀ ਅਨਸਰ ਫਿਰ ਕੋਈ ਇਹੋ ਜਿਹੀ ਹਰਕਤ ਨਾ ਕਰ ਸਕੇ। ਸੋ ਅੱਜ ਦੇ ਇਹ ਸ਼ੋਅ ਵਿੱਚ ਹੁਣ ਮੈਨੂੰ ਆਗਿਆ ਦਿਓ, ਕੱਲ੍ਹ ਨੂੰ ਫੇਰ ਕਿਸੇ ਹੋਰ ਵਿਸ਼ੇ ਦੇ ਨਾਲ ਤੁਹਾਡੇ ਦਰਸ਼ਨ ਕਰਾਂਗੇ। ਤਦ ਤੱਕ ਲਈ ਆਗਿਆ ਦਿਓ। Thank you very much.